ਨੱਬੇ ਨੱਬੇ ਹਜ਼ਾਰ ਦਾ, ਨੱਬੇ ਦਾ ਜੋੜਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ।
ਚਾਚੇ ਲਾ ਦੇ ਮੱਝ ਪਾਣੀ ਢਾਲ ਕੇ।
ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ।
ਇਹ ਨਹੀਂ ਉਹਨਾਂ ਪਹਿਲਾਂ ਤੂੰ ਪਹਿਲਾਂ।
ਅੱਜ ਦੀ ਆਪਣੀ ਵਿਜ਼ਿਟ ਪਿੰਡ ਮਾਛੀਕੇ, ਜ਼ਿਲ੍ਹਾ ਲੱਗਦਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋ ਪੱਟੀ, ਬਾਈ ਰਾਜ ਦੇ ਫਾਰਮ ਤੇ ਪਹੁੰਚੇ ਆ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ। ਠੀਕ ਹੈ ਜੀ, ਕਰਦੇ ਹਾਂ ਡਿਟੇਲ ਸਾਂਝੀ, ਕਿਵੇਂ ਦੇ ਰਹਿਣਗੇ ਭਾਅ ਭੱਤੇ, ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਆਪਾਂ ਤੁਹਾਨੂੰ ਖਰੀਦਦਾਰੀ ਕਰਾਵਾਂਗੇ। ਤੇ ਬਾਈ ਰਾਜ ਸਤਿ ਸ਼੍ਰੀ ਅਕਾਲ, ਕੀ ਹਾਲ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਠੀਕ ਜੇ?
ਵਧੀਆ ਵਧੀਆ, ਠੀਕ ਠਾਕ।
ਕਾਇਮ ਸ਼ੈਮ ਪੂਰੇ ਓਕੇ?
ਹਾਂਜੀ, ਪੂਰੇ ਪੂਰੇ ਓਕੇ।
ਠੀਕ ਹੈ, ਐਡਰੈਸ ਕਰੀਏ ਨੋਟ।
ਨਾਮ ਰਾਜਪਾਲ ਸਿੰਘ, ਪਿੰਡ ਮਾਛੀਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਹੂੰ ਹੂੰ ਅੱਛਾ ਅੱਛਾ, ਮੋਬਾਈਲ ਨੰਬਰ ਜੀ?
ਸਤਾਸੀ ਦੋ ਅੱਸੀ ਪਚਵੰਜਾ ਇੱਕ ਉਨਤਾਲੀ।
ਠੀਕ ਹੈ ਜੀ, ਤੇ ਦੋ ਹੀ ਆ।
ਹਾਂਜੀ, ਦੋ ਹੀ, ਇੱਕ ਆ ਮੱਝ ਸੂਣ ਵਾਲੀ ਤੇ ਗਾਂ ਸੂਈ।
ਅੱਛਾ, ਮੱਝ ਦਾ ਸਹੀ ਕਿੰਨੇ ਕੁ ਦਿਨ ਰਹਿ ਗਏ ਤੁਹਾਡੇ ਅੰਦਾਜ਼ੇ ਨਾਲ?
ਦਸ ਤੋਂ ਪੰਦਰਾਂ ਦਿਨ ਖੜੂਗੀ।
ਪੰਦਰਾਂ ਕੁ ਦਿਨ ਲੈ ਜੂਗਾ ਹਨਾ।
ਹੂੰ
ਸਿੰਗ ਸੁੰਗ ਚੰਗੇ, ਕੁੰਡੇ ਲਾਏ ਪਏ।
ਹੂੰ
ਵਾਹ ਜੀ ਵਾਹ। ਤੇ ਕਿੰਨਵਾਂ ਸੂਆ ਸੂਣ ਜਾ ਰਹੀ ਆ?
ਦੂਜੇ ਸੂਏ ਆਂਦੇ, ਤੀਜੇ ਜਾਂ ਦੂਜਾ, ਤੀਜੇ ਸੂਏ ਜਾਂ ਦੂਜੇ, ਉਹਨਾਂ ਦੂਜੇ ਆ ਕੇ ਦਿੱਤੀ ਆ, ਤੀਜੇ ਵੀ ਹੋ ਸਕਦੀ ਹੈ।
ਠੀਕ ਹੈ, ਕਿ ਤੀਜਾ ਸੂਗੀ? ਠੀਕ, ਚੱਲ ਜਾਏਗੀ। ਹਾਂ, ਖੁੱਲ ਗਈ, ਤੋਰਾ ਕਰਾ ਦਈਏ ਜੀ।
ਚੱਲ ਅੱਜ ਮਾਰੇ
ਲਓ ਜੀ ਸੱਜਣੋ, ਤੇ ਤੀਜਾ ਸੂਆ ਗਾਂ ਸੂਗੀ ਜਿਹੜੀ, ਕਿੰਨਾ ਕੁ ਤੁਹਾਡੇ ਅੜਗੇ ਨਾਲ ਦੁੱਧ ਦੁੱਧ ਭਰ ਜੂਗੀ?
ਦੁੱਧ ਪਾਈ ਜਾਂਦੇ ਬਾਰਾਂ ਤੇਰਾਂ ਲੀਟਰ ਥੱਲੇ ਦਾ
ਬਾਰਾਂ ਤੇਰਾਂ ਕਿਲੋ ਦੁੱਧ ਭਰਿਆ ਨਾ, ਦਿਨ ਪੰਦਰਾਂ ਖੁੱਲੇ ਡੁੱਲੇ ਲੈ ਜਾਣੇ ਹਨਾ। ਮੈਨੇ ਕੱਚੀ ਆ ਸੱਜਣੋ, ਕੱਚੀ ਆ ਬਸ, ਬਾਕੀ ਮੈਂ ਚੰਗੀ ਆ, ਗਿਰੀ ਵਰਗੀ ਆ, ਨਿੱਗਰ ਆ।
ਪੰਦਰਾਂ ਦਿਨਾਂ।
ਲਓ ਜੀ, ਕੁੰਡੀ ਕੰਡੀ ਆ, ਚੰਗੀ ਆ, ਰਾਜੀ ਬਾਜੀ। ਮੈਂ ਦਿਨ ਪੰਦਰਾਂ ਜਿਹੜੇ ਖੜਦੀ ਆ, ਸੰਭਾਈ ਪੈਣੀ ਆ। ਬਾਕੀ ਤੁਹਾਨੂੰ ਪਤਾ ਰੇਟ ਬੜੇ ਪਸ਼ੂਆਂ ਦੇ, ਤੇ ਕੀਮਤ ਜਾਇਜ਼ ਹੀ ਕਰਵਾਵਾਂਗੇ ਹੁਣ ਦੇ ਹਿਸਾਬ ਨਾਲ ਜਿੰਨੇ ਸੰਭਾਲਣੀ ਆ। ਠੀਕ ਹੈ ਜੀ। ਤੇ ਹੁਣ ਵਿਸਾਖੀ ਤੇ ਮੇਲਾ ਲੱਗਣਾ ਏ, ਇਹੋ ਜਿਹੀਆਂ ਮਈਆਂ ਹੀ ਡੇਢ ਡੇਢ ਲੱਖ ਦੀਆਂ ਜਾਣੀਆਂ ਸੱਜਣੋ, ਨਾਲ ਹੀ ਗੱਲ ਨਹੀਂ ਆ, ਉੱਥੇ ਵੇਖਣਾ ਹੀ ਆ ਤਾਂ ਰੇਟ ਭਾਅ ਭੱਤੇ। ਬਾਈ ਇਹਦੀ ਰਾਜ ਕੀਮਤ ਕੀ ਕਰਨੀ ਆ?
ਕੀਮਤ ਸੂਈ ਹੋਵੇ ਤੇ ਲੱਖ ਦੀ ਆ, ਜਿੱਦਣ ਸੂਈ ਲੱਖ ਦੀ ਹੈਗੀ ਆ।
ਹਾਂ ਹਾਂ, ਹੁਣ ਨਹੀਂ
ਅੱਜ ਨੱਬੇ ਦੀ ਦੇ ਦੀ, ਅੱਸੀ ਦੀ ਦੇ ਦਾਂਗੇ,
ਨਹੀਂ, ਹੋਰ ਕਰਨਾ,
ਦੋ ਛੱਡ ਦਾਂਗੇ,
ਹੋਰ ਕਰਨਾ ਆਪਾਂ।
ਤਿੰਨ ਛੱਡ ਦਾਂਗੇ, ਸਤੱਤਰ ਦੀ ਦੇ ਦਾਂਗੇ।
ਕਿੰਨੇ ਦੀ? ਨਹੀਂ, ਹੋਰ ਕਰ ਦਈਏ।
ਚਾਚਾ ਹੁਣ ਤੇ ਫ੍ਰੀ ਵਾਲਾ ਕੰਮ ਹੀ ਹੈ।
ਨਹੀਂ, ਹੋਰ ਕਰ ਦਈਏ, ਪਿਆਰ ਵਾਲਾ, ਪਿਆਰ ਵਾਲਾ ਕਰਦੇ।
ਚੱਲ ਛਿਹੱਤਰ ਦੀ ਹੋ ਗਈ। ਨਹੀਂ, ਛਿਹੱਤਰ ਦੀ ਨਹੀਂ, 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 ਬਸ ਨਾ ਨਾ ਨਾ, ਪੂਰੇ ਪੰਜੀ,
ਨਹੀਂ, ਹੋਰ ਕਰ ਦਈਏ। ਨਹੀਂ, ਇੱਧਰ ਪਹਿਲੋਂ ਇੱਧਰ ਆਓ ਸਾਡੇ ਵਾਲਾ। ਪਝੱਤਰ ਦੀ ਜੱਸ ਨੋ ਕਰ ਦਈਏ।
ਪੂਰੇ ਪਝੱਤਰ ਦੀ ਜੈਸ ਨਾ ਇੱਕ ਸੌ ਰੁਪਿਆ ਛੋਟ ਹੋਣੀ ਜੀ ਉੱਤੇ।
ਠੀਕ ਆ, ਸੰਭਾਈ ਛੱਡਦੀ ਹਨਾ।
ਉਹ ਉਹ ਸਾਰਾ ਮਾਨਤਾਨ ਹੋ ਗਿਆ।
ਵਾਹ ਜੀ ਵਾਹ। ਆ ਲਓ ਸੱਜਣੋ, ਥਾਲੇ ਵਾ ਪੱਧਰ ਆ ਬਿਲਕੁਲ, ਚੰਗੀ ਝੋਟੀ ਆ।
ਖੋਲ ਰਾਜੂ ਗਾ
ਇੱਕ ਤੋਕੜ ਆ ਗਈ ਵੈੜ,
ਆ ਮਹੀਨੇ ਦੀ ਖੋਲ ਗਾ ਗਾਂ ਖੋਲ।
ਤੇ ਦੁੱਧ ਕੋਲ ਕਿੰਨਾ ਹੈ?
ਦੁੱਧ ਨੌ ਲੀਟਰ, ਅੱਠ ਲਾਓ ਤੁਸੀਂ।
ਅੱਠ ਲਾਓ ਪੱਕਾ, ਚੋਣ ਓਕੇ ਨਾ?
ਹਾਂਜੀ, ਪੱਕਾ ਅੱਠ ਲੀਟਰ। ਹਾਂ, ਚੋਣ ਇੱਕ ਨੰਬਰ।
ਲਓ ਜੀ, ਠੀਕ ਆ, ਖੋਲ ਦਈਏ ਵੀ।
ਉਹ ਖੋਲੋ
ਲਓ ਜੀ ਸੱਜਣੋ, ਚੋਣ ਓਕੇ ਆ। ਤੇ
ਵਹਿੜ ਆ ਕਿ।
ਦੂਸਰਾ ਸੂਆ, ਠੀਕ ਆ, ਜਰਸੀ ਆ ਗਈ ਕਾਲੀ ਵੱਡੀ।
ਹਾਂਜੀ ਹਾਂਜੀ,
ਲਓ ਜੀ, ਮੋੜ ਲਿਆਓ ਜੀ। ਅੱਠ ਕਿਲੋ ਦੁੱਧ ਪੱਕਾ ਜੀ ਸੱਜਣੋ। ਥਾਣ ਚੰਗਾ ਮੁੱਠੀ ਵਾਲਾ। ਬੰਦ ਹੋ ਇੱਥੇ, ਬੰਦ ਹੋ, ਕੋਈ ਨਹੀਂ, ਬੰਦ
ਬੱਕਰੀ ਰੱਖ ਦਿਖਾ ਦੇ ਬੱਕਰੀ।
ਬੰਦ ਹੋ, ਕੋਈ ਨਹੀਂ।
ਬੰਦ ਬੰਦ।
ਤੇ ਬਾਈ ਰਾਜ ਦੀ ਕੀਮਤ ਕਿੰਨੀ ਆ?
ਇਹ ਵੀਹ ਹਜ਼ਾਰ ਦੀ ਦੇ ਦਾਂਗੇ ਪੂਰੇ ਸੰਧੂ ਸਾਹਿਬ।
ਤੇ ਹੋਰ ਮਾਨਤਨ ਕਰਕੇ
ਹੋਰ ਹਜ਼ਾਰ ਘੱਟ ਦੇ ਦੇ, ਉੱਨੀ ਦੇ ਦਾਂਗੇ ਤੇ।
ਸਤਾਰਾਂ ਦੀ ਕਰ ਦਈਏ ਜੈਸ ਨੂੰ, ਠੀਕ ਆ।
ਚੱਲ ਦੇ ਦਾਂ ਸਤਾਰਾਂ, ਠੀਕ ਹੈ।
ਤੇ ਬਸ ਇਹੋ ਹੀ ਆ।
ਬੱਕਰੀ ਇੱਕ ਵੇਚਣੀ।
ਲਓ ਸੱਜਣੋ, ਇਹ ਦੋ ਪਸ਼ੂ ਆ, ਇੱਕ ਵੱਡੀ ਬੱਕਰੀ ਆ ਵਾਈਟ ਕਲਰ ਦੀ,
ਚਿੱਟੀਆਂ ਅੱਖਾਂ, ਬਹੁਤ ਖੂਬਸੂਰਤ ਹੈ ਜੀ, ਬਿੱਲੀਆਂ ਅੱਖਾਂ,
ਬਿੱਲੀ ਅੱਖ ਹੈ ਨਾ। ਵਾਹ ਜੀ ਵਾਹ, ਦੋਵੇਂ ਅੱਖਾਂ ਵਿਖਾਇਓ। ਬਿੱਲੀਆਂ ਅੱਖਾਂ ਸੱਜਣੋ, ਪਿਓਰ ਬਿੱਲੀਆਂ।
ਸਿੰਗ ਐ ਚੱਪੇ।
ਹੂੰ ਤੇ
ਲੱਗੀ ਵੀ ਹੈਗੀ ਇਹਨੂੰ ਵੀਹ ਦਿਨ ਪੰਜੀ ਦਿਨ ਹੋ ਗਏ ਨਵੇਂ ਦੁੱਧ ਦੀ।
ਅੱਛਾ ਦੇ ਦੇਣੀ ਆ ਨਾ।
ਅੱਗੋਂ ਕਿਸੇ ਦੀ ਕਿਸਮਤ ਤੇ।
ਤੇ ਕਿੰਨੇ ਕੁ ਦੀ ਦੇ ਦਾਂਗੇ?
ਵੀਹ ਹਜ਼ਾਰ ਦੀ ਦੇ ਦੇ।
ਵੀਹ ਦੀ ਜੈਸ ਨੋ ਜੀ।
ਹਾਂਜੀ, ਚੱਲ ਦੋ ਹੋਰ ਛੱਡ ਦਾਂ, ਅਠਾਰਾਂ ਦੀ ਦੇ ਦਾਂਗੇ।
ਬਸ ਠੀਕ ਆ।
ਠੀਕ।
ਲਓ ਸੱਜਣੋ, ਜੈਸ ਨੋ ਅਠਾਰਾਂ ਹਜ਼ਾਰ ਦੀ ਜਿਹੜੀ ਮਿਲ ਜੂਗੀ ਬੱਕਰੀ ਵੀ, ਤੇ ਤਿੰਨ ਹੀ ਇਹ ਪਸ਼ੂ ਖਰੀਦਦਾਰੀ ਕਰਿਓ।
ਕੰਮ ਕਰਦੀ ਹੈ।
ਸਾਡੇ ਵੱਲੋਂ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।